ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਵੀਡੀਓ ਵੀ ਮੈਨੂੰ ਪੱਕਾ ਯਕੀਨ ਹੈ ਕਿ ਬੜੀ ਇੰਟਰਸਟਿੰਗ ਹੈ ਤੇ ਇਸ ਨੂੰ ਜ਼ਰੂਰ ਲਾਈਕ ਕਰਨਾ ਤੇ ਸ਼ੇਅਰ ਵੀ ਕਰਨਾ। ਦੋਸਤੋ, ਅੱਜ ਦੀ ਵੀਡੀਓ ਹੈ ਕਿ ਰੂਹ ਦਾ ਸਕੂਨ, ਯਾਨੀ ਕਿ ਆਤਮਾ ਦੀ ਖੁਸ਼ੀ, ਜਿਹੜਾ ਹਰ ਇੱਕ ਵਿਅਕਤੀ ਆਪਣੀ ਆਪਣੀ ਰੂਹ ਦਾ ਸਕੂਨ ਭਾਲਦਾ ਹੈ ਇਸ ਦੁਨੀਆ ਦੇ ਵਿੱਚ। ਔਰ ਸਿਆਣਿਆਂ ਨੇ ਸਹੀ ਕਿਹਾ ਹੈ ਕਿ ਖਾਈਏ ਮਨ ਭਾਉਂਦਾ ਤੇ ਜਿਹੜਾ ਪਹਿਨੀਏ ਜੱਗ ਭਾਉਂਦਾ। ਪਰ ਉਹਦੇ ਵਿੱਚ ਵੀ ਕਈ ਤਰ੍ਹਾਂ ਦੇ ਪੱਖ ਹਨ। ਹੁਣ ਖਾਣਾ ਐਵੇਂ ਅਬਲ ਸਬਲ ਨਹੀਂ ਖਾਣਾ ਚਾਹੀਦਾ, ਕੋਈ ਪੌਸ਼ਟਿਕ ਖੁਰਾਕ ਖਾਣੀ ਚਾਹੀਦੀ ਹੈ ਜਿਹੜੀ ਕਿ ਤੁਹਾਡੇ ਸਰੀਰ ਦੇ ਵਾਸਤੇ ਲਾਹੇਵੰਦ ਹੋਵੇ, ਜਿਹਦੇ ਵਿੱਚ ਵਾਈਟਾਮਿਨਸ ਹੋਣ, ਜਿਹਦੇ ਵਿੱਚ ਤੱਤ ਹੋਣ। ਔਰ ਉਸ ਦੇ ਨਾਲ ਨਾਲ ਹੀ ਜਿਹੜਾ ਪਹਿਨਣਾ ਆ ਉਹ ਜੱਗ ਭਾਉਂਦਾ, ਉਹਦੇ ਵਿੱਚ ਇਹ ਨਹੀਂ ਕਿ ਜੋ ਜੱਗ ਭਾਉਂਦਾ ਵੀ ਉਹਨਾਂ ਨੂੰ ਸ਼ੋਅ ਕਰਨ ਵਾਸਤੇ ਨੇਮ ਬ੍ਰਾਂਡ, ਐਕਸਪੈਂਸਿਵ ਕਲੋਥਸ ਪਾਉਣੇ ਚਾਹੀਦੇ ਆ, ਐਕਸਪੈਂਸਿਵ ਐਨਕਾਂ ਲਾਉਣੀਆਂ ਚਾਹੀਦੀਆਂ, ਜ਼ਰੂਰੀ ਨਹੀਂ। ਉਹ ਕੱਪੜੇ ਪਾਓ ਜਿਹੜੇ ਕਿ ਤੁਹਾਡੀ ਔਕਾਤ ਦੇ ਮੁਤਾਬਕ ਸਿੰਪਲ ਹੋਣ। ਔਰ ਸਾਡੇ ਸਿੱਖ ਧਰਮ ਦੇ ਵਿੱਚ ਕਿਹਾ ਹੈ ਕਿ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ। ਔਰ ਜਦੋਂ ਤੁਸੀਂ ਸਿੰਪਲ ਲਿਵਿੰਗ ਤੇ ਹਾਈ ਥਿੰਕਿੰਗ ਦੀ ਗੱਲ ਕਰੋਗੇ ਤਾਂ ਉਸ ਦੇ ਨਾਲ ਤੁਹਾਨੂੰ ਆਪਣੀ ਰੂਹ ਦਾ ਇੱਕ ਅਲੱਗ ਹੀ ਸਕੂਨ ਮਿਲੇਗਾ, ਕਿਉਂਕਿ ਤੁਹਾਡੇ ਮਨ ਨੂੰ ਸ਼ਾਂਤੀ ਹੋਏਗੀ, ਸਟ੍ਰੈਸ ਘੱਟ ਹੋਏਗੀ, ਫਾਈਨੈਂਸ਼ੀਅਲੀ ਤੁਸੀਂ ਸਟੇਬਲ ਹੋਵੋਗੇ। ਕਿਉਂਕਿ ਜੇ ਤੁਸੀਂ ਜ਼ਿਆਦਾ ਪੈਸੇ ਸਪੈਂਡ ਥ੍ਰਿਫਟ ਕਰੋਗੇ, ਉਨੀ ਤੁਹਾਡੀ ਜਿਹੜੀ ਹੈਗੀ ਆ ਆਰਥਿਕ ਹਾਲਤ ਖਤਰ ਖਤਰੇ ਮਤਲਬ ਜਾਨ ਹੋਏਗੀ, ਉਨੀ ਤੁਹਾਡੀ ਜਿਹੜੀ ਆਰਥਿਕ ਹਾਲਤ ਤੁਸੀਂ ਸੰਕਟ 'ਚ ਹੋਵੋਗੇ। ਸੋ ਇਸ ਕਰਕੇ ਜਿਹੜਾ ਰੂਹ ਦੀ ਖੁਰਾਕ ਜਿਹੜੀ ਹੋਣੀ ਚਾਹੀਦੀ ਆ, ਯਾਨੀ ਕਿ ਜਿਹੜੀ ਮਨ ਦੀ ਖੁਰਾਕ ਔਰ ਦਿਮਾਗ ਦੀ ਖੁਰਾਕ, ਜ਼ਿਹਨ ਦੀ ਖੁਰਾਕ, ਉਹਦੇ ਤੇ ਜ਼ਿਆਦਾ ਤਵੱਜੋ ਦੇਣਾ ਚਾਹੀਦਾ, ਕਿਉਂਕਿ ਉਹ ਤੁਹਾਨੂੰ ਕਿੱਦਾਂ ਮਿਲੇਗੀ? ਚੰਗੇ ਵਿਚਾਰਾਂ ਦੇ ਨਾਲ, ਚੰਗੇ ਸ਼ਬਦਾਂ ਦੇ ਨਾਲ। ਔਰ ਚੰਗੇ ਸ਼ਬਦ ਤੇ ਵਿਚਾਰ ਕਿੱਥੋਂ ਮਿਲਣਗੇ? ਚੰਗੀਆਂ ਪੁਸਤਕਾਂ ਤੋਂ, ਚੰਗੇ ਗ੍ਰੰਥਾਂ ਤੋਂ। ਔਰ ਉੱਥੋਂ ਤੁਸੀਂ ਲੈ ਕੇ ਵਿਚਾਰਧਾਰਾ ਆਪਣੇ ਜੀਵਨ ਨੂੰ ਵਧੀਆ ਤੇ ਸੁਚਾਰੂ ਬਣਾ ਸਕਦੇ ਹੋ। ਤੇ ਜਦੋਂ ਤੁਹਾਡਾ ਜੀਵਨ ਵਧੀਆ ਤੇ ਸੁਚਾਰੂ ਹੋਏਗਾ ਤਾਂ ਮੈਂ ਗਰੰਟੀ ਕਰਦਾ ਕਿ ਤੁਹਾਨੂੰ ਰੂਹ ਨੂੰ ਜ਼ਰੂਰ ਸਕੂਨ ਮਿਲੇਗਾ, ਤੁਸੀਂ ਸੁੱਖ ਦੀ ਨੀਂਦ ਸੋਵੋਗੇ। ਜਦੋਂ ਤੁਸੀਂ ਇਮਾਨਦਾਰੀ ਦੀ ਜਿਹੜੀ ਕਿਰਤ ਕਰਕੇ ਖਾਓਗੇ ਤਾਂ ਤੁਹਾਨੂੰ ਕੋਈ ਵੀ ਤੁਹਾਨੂੰ ਕੋਈ ਮਤਲਬ ਕੋਈ ਡਿਸਟਰੈਕਸ਼ਨ ਨਹੀਂ ਹੋਏਗੀ, ਤੁਹਾਨੂੰ ਕੋਈ ਫਿਕਰ ਨਹੀਂ ਹੋਏਗਾ, ਤੁਹਾਡੇ ਤੇ ਕੋਈ ਸਟ੍ਰੈਸ ਦਿਮਾਗ ਤੇ ਨਹੀਂ ਹੋਏਗੀ, ਕੋਈ ਬੋਝ ਨਹੀਂ ਹੋਏਗਾ, ਨੀਂਦ ਵਧੀਆ ਆਏਗੀ, ਗੋਲੀਆਂ ਖਾਣ ਦੀ ਲੋੜ ਨਹੀਂ ਪਏਗੀ। ਸੋ ਦੋਸਤੋ, ਅੱਜ ਦੀ ਵੀਡੀਓ ਬਸ ਇੰਨੀ ਹੀ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ, ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.